ਬੇਟੇ ਦਾ ਵਿਆਹ ਸੀ ਤੇ ਅਚਾਨਕ ਹੀ ਉਹ ਹਲਵਾਈ ਦਾ ਕੰਮ ਕਰਨ ਡਏ ਸੀ ਤੇ ਉਹ ਪਤਾ ਨਹੀਂ ਲੱਗਾ, ਅਚਾਨਕ ਹੀ ਅੱਗ ਲੱਗ ਗਈ ਉਹਨੂੰ।
ਹਾਂ। ਹੂੰ ਹੂੰ ਹੂੰ।
ਅੱਗ ਲੱਗ ਗਈ ਤੇ ਚਲੋ ਬਚਾਅ ਹੋ ਗਿਆ।
ਬਚਾਅ।
ਅਸੀਂ ਤੇ ਇੱਧਰੋਂ ਇੱਧਰਲੇ ਪਾਸੇ ਹਾਂ ਤੇ
ਦੱਸਿਆ ਇਹਨਾਂ ਨੇ।
ਹੂੰ।
ਉਧਰ ਜਦੋਂ ਭੰਬਾਕਾ ਹੀ ਪਿਆ ਉਦੋਂ ਪਤਾ ਲੱਗਾ, ਤੇ ਜਦੋਂ ਨੂੰ ਆਪਾਂ ਗਏ ਆ ਕੋਈ ਬੁਝਾਉਣ ਡਿਆ ਪਿਆ, ਕੋਈ ਪਾਣੀ ਪੂਣੀ ਪਾਉਣ ਡਿਆ ਪਿਆ, ਬਾਕੀ ਸਮਝ ਲੱਗੀ ਨਹੀਂ ਵੀ ਕਿੱਦਾਂ ਅੱਗ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਉਹ ਮੁੰਡਾ ਵਾਹਵਾ ਗੁਆਂਢੀਆਂ ਦਾ ਸੜ ਗਿਆ ਜੇ, ਤੇ ਇਹ ਹਾਂ, ਮੇਰੇ ਘਰ ਵਾਲਾ ਵੀ ਵਾਹਵਾ ਸੜ ਗਿਆ ਇੱਥੇ।
ਕਵਲਪ੍ਰੀਤ ਸਿੰਘ ਸਰਪੰਚ ਨੇ ਕੰਪਲੇਂਟ ਕੀਤੀ ਸੀ 112 ਤੇ ਵੀ ਅੱਗ ਲੱਗੀ ਆ ਤੇ ਗੱਡੀ ਮਤਲਬ ਜਲਦੀ ਭੇਜੋ।
ਹੂੰ। ਹੂੰ।
ਉੱਥੋਂ ਹੀ ਕੰਟਰੋਲ ਰੂਮ ਨੂੰ ਫੋਨ ਕਰਕੇ ਤੇ ਉਹਨਾਂ ਨੇ ਉਸੇ ਵੇਲੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚ ਗਈਆਂ।
ਮੈਂ ਨਾ ਹੀ ਲੱਗ ਗਈ, ਪਤਾ ਨਹੀਂ ਸਮਝ ਨਹੀਂ ਲੱਗੀ।
ਪਤਾ ਨਹੀਂ ਲੱਗਾ, ਮਤਲਬ ਲਾਗੇ ਗੁਆਂਢੀਆਂ ਦੱਸਿਆ ਇਹਨਾਂ ਨੇ।
ਅਸੀਂ ਤੇ ਇੱਧਰੋਂ ਇੱਧਰਲੇ ਪਾਸੇ ਹਾਂ ਤੇ ਉਧਰ ਜਦੋਂ ਭੰਬਾਕਾ ਹੀ ਪਿਆ ਉਦੋਂ ਪਤਾ ਲੱਗਾ, ਤੇ ਜਦੋਂ ਨੂੰ ਆਪਾਂ ਗਏ ਆ ਕੋਈ ਬੁਝਾਉਣ ਡਿਆ ਪਿਆ, ਕੋਈ ਪਾਣੀ ਪੂਣੀ ਪਾਉਣ ਡਿਆ ਪਿਆ, ਬਾਕੀ ਸਮਝ ਲੱਗੀ ਨਹੀਂ ਵੀ ਕਿੱਦਾਂ ਅੱਗ ਲੱਗ ਗਈ।
ਹੂੰ। ਕਿੰਨਾ ਕੁ ਨੁਕਸਾਨ ਹੋਇਆ?
ਉਹ ਮੁੰਡਾ ਵਾਹਵਾ ਗੁਆਂਢੀਆਂ ਦਾ ਸੜ ਗਿਆ ਜੇ, ਤੇ ਇਹ ਹਾਂ, ਮੇਰੇ ਘਰ ਵਾਲਾ ਵੀ ਵਾਹਵਾ ਸੜ ਗਿਆ ਇੱਥੇ।
ਅੱਛਾ ਜੀ।
ਹਾਂਜੀ, ਤੇ ਮੁੰਡੇ ਦਾ ਮੈਨੂੰ ਪਤਾ ਨਹੀਂ ਕਿੰਨੇ ਉਹ ਦੱਸੀ ਜਾਂਦਾ ਵਾ ਵੀ ਠੀਕ ਹੈ, ਪਤਾ ਨਹੀਂ ਹੁਣ ਆਏਗਾ ਤੇ ਪਤਾ ਲੱਗੇਗਾ।
ਤੇ ਆਪਣੀ ਪਾਈ ਨਾ ਭਾਈ।
ਉਹ ਗੁਆਂਢੀਆਂ ਦਾ ਛੋਟਾ ਬੱਚਾ ਵੀ ਸੜਿਆ ਵਾ।
ਤੇ
ਹਾਂਜੀ, ਵਿਆਹ ਸੀ ਕਾਕੇ ਦਾ।
ਆ ਵਿਆਹ ਵਾ ਜੀ।
ਪਰਸੋਂ ਜੀ?
ਪਰਸੋਂ ਬਰਾਤ ਹੀ, ਰਾਤੀ ਸ਼ਗਨ।
ਹਾਂਜੀ, ਪਰਸੋਂ ਵਿਆਹ ਜੇ, ਕੱਲ ਸ਼ਗਨ ਲੱਗਾ ਵਾ, ਤੇ ਉਹ ਸਿਲੰਡਰ ਥੋੜਾ ਬਹੁਤਾ ਬਚਿਆ ਸੀ ਤੇ ਉਹ ਆਖਦੇ ਕਿ ਚੱਲ ਬਾਲ ਬੂਲ ਲੈਂਦੇ ਆ, ਤੇ ਉਹ ਲਾਗੇ ਤੰਦੂਰ ਚ ਤੁਹਾਨੂੰ ਦੱਸਣ ਦੀ ਵੀ ਸਮਾਨ ਜਿਹੜਾ ਮਤਲਬ ਪੇਟੀਆਂ ਪੁੱਟੀਆਂ ਪਾਣੀ ਵਾਲੀਆਂ ਉਹ ਸਾੜ ਆਂਦੇ ਸੀ, ਉਹ ਤੋਂ ਹੀ ਪਤਾ ਨਹੀਂ ਸਮਝ ਨਹੀਂ ਲੱਗੀ ਵੀ ਕਿੱਦਾਂ ਅੱਗ ਲੱਗੀ।
ਹੂੰ। ਹੂੰ। ਹੂੰ ਹੂੰ। ਟੋਟਲ ਕਿੰਨੇ ਜਣੇ ਨੂੰ ਅੱਗ ਲੱਗੀ ਹੈ?
ਹਾਂਜੀ,
ਕਿੰਨੇ ਕੁ ਜਣਿਆਂ ਨੂੰ ਸੇਕ ਲੱਗਾ?
ਚਾਰ ਜਣਿਆਂ ਨੂੰ।
ਚਾਰ ਜਣੇ, ਦੋ ਪਰਿਵਾਰਕ ਮੈਂਬਰ ਨੇ ਤੇ ਦੋ ਬਾਹਰ ਦੇ।
ਹਾਂਜੀ ਹਾਂਜੀ ਹਾਂਜੀ, ਦੋ ਗੁਆਂਢੀ ਤੇ ਦੋ ਸਾਡੇ ਆਪਣੇ ਮੈਂਬਰ, ਪਿਓ ਪੋਤਾ ਵਿਆਹ ਵਾਲਾ ਤੇ ਨਾਲੇ ਉਹਦਾ ਪਿਓ।
ਵਿਆਹ ਵਾਲਾ
ਵਿਆਹ ਵਾਲੇ ਮੁੰਡੇ ਨੂੰ ਵੀ ਸੇਕ ਲੱਗਾ?
ਥੋੜਾ ਪਤਾ ਲੱਗਾ ਉਹਨੂੰ, ਉਹਦਾ ਮੈਨੂੰ ਪੱਕਾ ਨਹੀਂ ਪਤਾ, ਕਹੀ ਜਾਣ ਡਿਆ ਵੀ ਠੀਕ ਆ, ਅਸੀਂ ਫੋਨ ਕਰ ਕਰਕੇ ਪੁੱਛਣ ਡਏ ਆ, ਕਹੀ ਜਾਂਦਾ ਹੁਣ ਘਰ ਆਉਣਗੇ ਤੇ ਪਤਾ ਲੱਗੇਗਾ।
ਪਤਾ ਨਹੀਂ, ਵੇਖਿਆ ਹੀ ਨਹੀਂ, ਪਤਾ ਲੱਗਾ ਥੋੜਾ ਬਹੁਤਾ ਲੱਗਾ ਆ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਦਿਲਬਾਗ ਸਿੰਘ, ਪਿੰਡ ਗਿੱਲਾਂ ਵਾਲੀ ਮੇਰਾ।
ਅੱਛਾ, ਕੀ ਹੋਇਆ?
ਤੇ ਸਰ ਸਾਡੇ ਬੇਟੇ ਦਾ ਵਿਆਹ ਸੀ ਤੇ ਅਚਾਨਕ ਹੀ ਉਹ ਹਲਵਾਈ ਦਾ ਕੰਮ ਕਰਨ ਡਏ ਸੀ ਤੇ ਉਹ ਪਤਾ ਨਹੀਂ ਲੱਗਾ, ਅਚਾਨਕ ਹੀ ਅੱਗ ਲੱਗ ਗਈ ਉਹਨੂੰ।
ਹਾਂ। ਹੂੰ ਹੂੰ। ਹੂੰ।
ਅੱਗ ਲੱਗ ਗਈ ਤੇ ਚਲੋ ਬਚਾਅ ਹੋ ਗਿਆ।
ਬਚਾਅ।
ਹਾਂਜੀ।
ਕਿੰਨੇ ਲੋਕ ਇੱਥੇ ਝੁਲਸੇ?
ਅਸੀਂ ਜੀ ਦੋ, ਇੱਕ ਮੁੰਡਾ ਥੋੜਾ ਹੈਗਾ ਵਾ ਮੇਰਾ ਗੁਆਂਢੀ ਆ ਤੇ ਮੇਰੇ ਆ ਬਾਹਾਂ ਬੂਹਾਂ ਤੇ ਮਾੜੀ ਮੋਟੀ ਆ, ਬਾਕੀ ਕੋਈ ਗੱਲ ਨਹੀਂ, ਉਹ ਵੀ ਠੀਕ ਆ।
ਹੂੰ। ਜਾਨ ਦਾ ਬਚਾਅ ਸਾਰਾ?
ਹਾਂਜੀ ਹਾਂਜੀ ਹਾਂਜੀ, ਜਾਨ ਦਾ ਬਚਾਅ ਵਾ।
ਟੋਟਲ ਚਾਰ ਜਣੇ ਜ਼ਖਮੀ ਹੋਏ?
ਨਹੀਂ, ਤਿੰਨ ਜੀ, ਤਿੰਨ।
ਤਿੰਨ ਜਣੇ ਜ਼ਖਮੀ। ਤੇ ਜਦੋਂ ਇਹ ਫਾਇਰ ਬ੍ਰਿਗੇਡ ਟਾਈਮ ਨਾਲ ਪਹੁੰਚ ਗਈ ਸਰ?
ਹਾਂਜੀ ਹਾਂਜੀ ਹਾਂਜੀ, ਸਭ ਦੀਆਂ ਸਹੂਲਤਾਂ, ਸਰਪੰਚ ਸਾਹਿਬ ਆ ਗਏ ਸਾਡੇ ਤੇ ਸਾਰਾ ਕੁਝ ਕਵਰ ਹੋ ਗਿਆ, ਵਧੀਆ ਹੋ ਗਿਆ।
ਹੋਇਆ ਜੀ, 112 ਤੇ ਸਾਨੂੰ ਕੰਪਲੇਂਟ ਮਿਲੀ ਸਰਪੰਚ ਸਾਹਿਬ ਕੋਲ ਤੇ ਤੁਹਾਨੂੰ ਮੈਂ ਨਾਂ ਹੀ ਦੱਸ ਹੀ ਦੇਣਾ, ਕਵਲਪ੍ਰੀਤ ਸਿੰਘ ਸਰਪੰਚ ਨੇ ਕੰਪਲੇਂਟ ਕੀਤੀ ਸੀ 112 ਤੇ ਵੀ ਅੱਗ ਲੱਗੀ ਆ ਤੇ ਗੱਡੀ ਮਤਲਬ ਜਲਦੀ ਭੇਜੋ।
ਹਾਂ। ਹੂੰ। ਹੂੰ।
ਉੱਥੋਂ ਹੀ ਕੰਟਰੋਲ ਰੂਮ ਨੂੰ ਫੋਨ ਕਰਕੇ ਤੇ ਉਹਨਾਂ ਨੇ ਉਸੇ ਵੇਲੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚ ਗਈਆਂ ਤੇ ਮੌਕੇ ਤੇ ਪਹੁੰਚਣ ਤੋਂ ਬਾਅਦ ਅੱਗ ਲੱਗੀ ਹੋਈ। ਅੱਗ ਲੱਗਣ ਤੇ ਇਹਨਾਂ ਨੇ ਰੇਤ ਪਾਈ ਸੀ ਤੇ ਰੇਤ ਤੋਂ ਜਦੋਂ ਉਹਨਾਂ ਨੇ ਬੁਝਾ ਕੇ ਬੜੇ ਕੰਟਰੋਲ ਨਾਲ ਜਿਹੜੀ ਆ ਅੱਗ ਨੂੰ ਕਵਰ ਕੀਤਾ, ਜਿਹਦੇ ਦੌਰਾਨ ਜਿਹੜੀ ਆ ਅੱਗ ਨੂੰ ਕੰਟਰੋਲ ਕਰਕੇ ਬੁਝਾ ਲਿਆ ਗਿਆ।
ਕਿੰਨੇ ਲੋਕ ਜ਼ਖਮੀ ਹੋਏ?
ਇਹਦੇ ਚ ਉਹੀ ਦੋ ਜਣੇ ਜਿਹੜੇ ਹੋਏ ਆ ਜ਼ਖਮੀ ਹੋਏ ਆ, ਉਹਨਾਂ ਨੂੰ ਪਹਿਲੋਂ ਸਾਡੇ ਤੋਂ ਕੱਢ ਕੇ ਦਵਾ ਦਵ ਗੱਡੀ ਤੇ ਲੈ ਗਏ ਆ। ਇਹਨਾਂ ਨੇ ਅੱਗ ਤੇ ਕੰਟਰੋਲ ਕਰ ਲਿਆ। ਪਾਈਪ ਲੰਮੀ ਹੋਣ ਕਰਕੇ ਜਗ੍ਹਾ ਛੂਟ ਸੀ, ਉਹ ਪਾਈਪ ਇਹਨਾਂ ਨੇ ਜੋੜ ਜੋੜ ਕੇ ਫਿਰ ਜਾਂਦੇ ਜਾਂਦਾ 2 ਮਿੰਟ ਲੱਗ ਤੇ ਅੱਗ ਕਵਰ ਹੋ ਗਈ।
ਅੱਛਾ ਜੀ, ਕੀ ਹੋਇਆ ਕੀ ਸੀ?
ਸਰ, ਉਹ ਸਿਲੰਡਰ ਨੂੰ ਅੱਗ ਹੀ ਆਪਾਂ ਨੂੰ ਜਿਸ ਤਰ੍ਹਾਂ ਉਹਨਾਂ ਨੂੰ ਦੱਸਿਆ ਵੀ ਇਹੀ ਕੋਈ ਕੰਮ ਕਰਨ ਦੇ ਤੇ ਅੱਗ ਲੱਗ ਗਈ ਤੇ ਬਸ ਆਣ ਕੇ ਅਸੀਂ ਕਾਰਵਾਈ ਕਰਕੇ ਤੇ ਕੰਟਰੋਲ ਨੁਕਸਾਨ ਨਹੀਂ ਕੋਈ, ਸਿਲੰਡਰਾਂ ਦਾ ਹੀ ਬਸ।
ਹੂੰ। ਕਿੰਨਾ ਕੁ ਨੁਕਸਾਨ ਹੋਇਆ? ਤੇ ਕੋਈ ਜ਼ਖਮੀ ਵੀ ਹੋਏ? ਹਾਂਜੀ।
ਜ਼ਖਮੀ ਹੋਇਆ।
ਕਿੰਨੇ?
ਉਹਨਾਂ ਦੇ ਘਰ ਦਾ ਮੈਂਬਰ ਹੀ ਹੈ।
ਕਿੰਨਾ ਕੁ ਨੁਕਸਾਨ ਜ਼ਖਮੀ ਹੋਇਆ?
ਪਤਾ ਨਹੀਂ ਹੁਣ ਮੈਂ ਆ ਡਿਆਂ ਤੇ ਹੈ ਨਹੀਂ ਲੈ
ਅੱਗ
ਲੈ ਕੇ ਗਏ।
ਕੇ ਅੱਗ ਦੇ ਵਾਵਾ ਸੀ, ਮਤਲਬ ਕਿ ਇੱਕ ਸਿਲੰਡਰ ਪੂਰਾ ਮੱਚਿਆ ਪਿਆ ਸੀ ਤੇ ਉਹਦੇ ਆਣ ਕੇ ਅਸੀਂ ਨਾ ਨਾ, ਬਚਾ ਲਿਆ।
ਕਿੰਨੀ ਕੁ ਸੀ? ਹੂੰ। ਫਟਿਆ ਵਾ ਕਿ ਜਾਂ ਬਚਾਅ ਹੋ ਗਿਆ ਸਰ, ਕੰਟਰੋਲ ਕਰ ਲਿਆ।
ਹਾਂਜੀ।
ਬਚਾਓ।
ਦੋ ਜਣੇ ਝੁਲਸੇ ਆ ਜੀ।
ਹਾਂਜੀ।
ਕਿੰਨੇ?
ਦੋ ਜਣੇ, ਇੱਕ ਗਵਾਂਢੀ ਉਹਨਾਂ ਦਾ ਜੀ,
ਦੋ, ਇੱਕ ਗਵਾਂਢੀ ਹੈ,
ਇੱਕ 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 ਤੁਸੀਂ ਦੱਸੋ।
ਇੱਕ ਗਵਾਂਢੀ ਸੀ ਉਹਨਾਂ ਦਾ,
ਇੱਕ ਗਵਾਂਢੀ ਉਹਨੂੰ ਥੋੜੀ ਘੱਟ ਆ, ਇੱਕ ਜਾਣੇ ਦੇ ਲੱਤਾਂ ਨੂੰ ਅੱਗ।
ਤੇ ਉਹ ਲੈ ਗਏ ਹਸਪੀਟਲ ਲੈ ਗਏ।
ਜ਼ਿਆਦਾ ਵਿਆਹ ਹੀ
ਹਾਂਜੀ ਹਾਂਜੀ, ਕੋਈ ਵਿਆਹ ਦਾ ਪ੍ਰੋਗਰਾਮ।
ਵਿਆਹ ਮੁੰਡੇ।
ਕਦੋਂ ਹੋਇਆ? ਪਰਸੋਂ ਬਰਾਤ।
ਵਿਆਹ ਹੋਇਆ ਅੱਧੇ ਦਿਨ ਤੇ।
ਟਾਟਾ।